ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਗਿਆਨੀ ਠਾਕਰ ਸਿੰਘ ਜੀ ਹੈ ਨਾ ਜਿਹੜੇ, ਉਹ ਜਰਗ ਵਾਲੇ ਮਹਾਂਪੁਰਸ਼ ਆ ਜਿਹੜੇ ਬਾਬਾ ਭੁਪਿੰਦਰ ਸਿੰਘ ਜੀ, ਜੋ ਮੌਜੂਦਾ ਵੀ ਹਨ, ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਕਿ ਜਦੋਂ ਅਸੀਂ ਅਫਗਾਨਿਸਤਾਨ ਗਏ ਸੀ ਨਾ, ਤੇ ਉੱਥੇ ਅਸੀਂ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਸਾਂ ਤੇ ਅਚਾਨਕ ਰਸਤੇ ਜਾਪ ਸਾਹਿਬ ਦੀ ਆਵਾਜ਼ ਸੁਣੀ ਉਹਨਾਂ ਨੇ। ਤਾਂ ਉਹਨਾਂ ਨੇ ਸਿੰਘਾਂ ਨੂੰ ਪੁੱਛਿਆ ਵੀ ਖੋਲ੍ਹ ਕੇ ਦੇਖੋ ਦਰਵਾਜ਼ਾ ਵੀ ਅੰਦਰ ਕੌਣ ਆ। ਜਦੋਂ ਦੇਖਿਆ ਤਾਂ ਉਹ ਪਠਾਣਾਂ ਦੇ ਘਰ ਸੀ, ਤੁਰਕਾਂ ਦੇ, ਤੇ ਉੱਥੇ ਇੱਕ ਮੁਰਗੇ ਨੂੰ ਪਿੰਜਰੇ 'ਚ ਬਿਠਾਇਆ ਹੋਇਆ ਸੀ, ਜਿਹਨੂੰ ਜਾਪ ਸਾਹਿਬ ਦਾ ਪਾਠ ਸੁਣਾ ਰਹੇ ਸੀ। ਤੇ ਫਿਰ ਬਾਬਾ ਜੀ ਨੇ ਪੁੱਛਿਆ ਵੀ ਇਹ ਤੁਸੀਂ ਕੀ ਕਰ ਰਹੇ ਹੋ? ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਇਹਨੂੰ, ਇਹ ਹਾਰਿਆ ਹੋਇਆ ਮੁਰਗਾ, ਤੇ ਅਸੀਂ ਇਹਨੂੰ ਨਾ ਜਾਪ ਸਾਹਿਬ ਦਾ ਪਾਠ ਸੁਣਾ ਰਹੇ ਹਾਂ, ਚਾਲੀ ਦਿਨ ਸੁਣਾਵਾਂਗੇ ਇਹਨੂੰ, ਤੇ ਚਾਲੀ ਦਿਨ ਤੋਂ ਬਾਅਦ ਇਹ ਜਿੱਤ ਕੇ ਆਊਗਾ। ਫਿਰ ਬਾਬਾ ਜੀ ਨੇ ਪੁੱਛਿਆ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ? ਉਹ ਕਹਿੰਦੇ ਵੀ ਅਸੀਂ ਨਾ ਸਾਰੀ ਰਿਸਰਚ ਕੀਤੀ ਆ ਕਿ ਜਿਹੜੇ ਤੁਰਕ ਕਦੇ ਹਾਰਨ ਵਾਲੇ ਨਹੀਂ ਆ, ਪਠਾਣ ਕਦੇ ਹਾਰ ਨਹੀਂ ਸਕਦੇ, ਵੀ ਸਿੰਘਾਂ ਨੇ ਕਿਵੇਂ ਹਰਾਤਾ। ਫਿਰ ਜਦੋਂ ਰਿਸਰਚ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਅਕਾਲ ਉਸਤਤ ਦੀ ਬਾਣੀ, ਚੰਡੀ ਦੀ ਵਾਰ, ਇਹ ਸਾਰੇ ਸਿੰਘ ਪੜ੍ਹਦੇ ਆ, ਜਿਹਦੇ ਕਰਕੇ ਜਿੱਤ ਜਾਂਦੇ ਆ। ਫਿਰ ਸਾਨੂੰ ਪਤਾ ਲੱਗਿਆ ਵੀ ਜਾਪ ਸਾਹਿਬ 'ਚ ਇੰਨੀ ਤਾਕਤ ਹੈ, ਇਸ ਲਈ ਅਸੀਂ ਇਹਨੂੰ ਜਾਪ ਸਾਹਿਬ ਦਾ ਪਾਠ ਸੁਣਾ ਰਹੇ ਹਾਂ, ਹੁਣ ਇਹ ਲੜਾਈ ਜਿੱਤ ਕੇ ਆਊਗਾ। ਸੋ ਪਿਆਰੀ ਸਾਧ ਸੰਗਤ ਜੀ, ਗਿਆਨੀ ਜੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਵੀ ਦਸਮ ਦੀ ਬਾਣੀ ਪੜ੍ਹਿਆ ਕਰੋ। ਦਸਮ ਦੀ ਬਾਣੀ 'ਚ ਬਹੁਤ ਜ਼ਿਆਦਾ ਤਾਕਤ ਹੈ। ਜਿਹੜਾ ਵੀ ਕੰਮ ਨਹੀਂ ਵੀ ਹੋ ਸਕਦਾ ਨਾ, ਉਹ ਜਾਪ ਸਾਹਿਬ ਦੀ ਬਾਣੀ ਜਾਂ ਦਸਮ ਦੀ ਬਾਣੀ ਪੜ੍ਹ ਕੇ ਪੂਰਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।